ਦੁਨੀਆ 'ਚ ਹਰ ਤਰ੍ਹਾਂ ਦੇ ਲੋਕ ਤੁਹਾਨੂੰ ਮਿਲਣਗੇ ਜਦੋਂ ਤੁਸੀਂ ਫੀਲਡ ਜਾਓਗੇ, ਵੀ ਚੰਗੇ ਵੀ ਮਿਲਣਗੇ, ਮਾੜੇ ਵੀ ਮਿਲਣਗੇ। ਸਭ ਤੋਂ ਪਹਿਲੇ ਕਿ ਪਰਮਾਤਮਾ ਨੇ ਮੈਨੂੰ ਮੈਨੂੰ ਦਾਤ ਬਖਸ਼ੀ ਕਿ ਮੇਰੇ ਕੋਲ ਦਰੋਣੇ ਦਾ ਬੱਚਾ ਆ। ਮੈਂ ਉਹਦਾ ਤੁਹਾਨੂੰ ਪਿਛਲੀ ਇੰਟਰਵਿਊ ਤੁਹਾਡੀ ਦੱਸਿਆ ਸੀਗਾ ਕਿ ਮੈਂ ਉਹਦਾ ਡੀਐਨਏ ਕਰਾਇਆ, ਕਲੀਅਰ ਹੋ ਗਿਆ ਕਿ ਉਹਦਾ ਹੀ ਬੱਚਾ। ਮਤਲਬ ਮੇਰੀ ਆਪਣੀ ਜੀ ਸੋਚ ਹੈਗੀ ਆ ਵੀ ਸਾਰਿਆਂ ਦੀ ਹੋਣੀ ਚਾਹੀਦੀ ਆ ਕਿ ਲੋਕਾਂ ਦਾ ਸ਼ੌਂਕ ਨਾ ਮਾਰੋ ਯਾਰ।
ਹਾਂ।
ਥੋੜੇ ਰੁਪਈਆਂ ਵਾਲੇ ਸਸਤੇ ਘੋੜੇ ਲੋਕਾਂ ਨੂੰ ਦਿਓ, ਲੋਕਾਂ ਦਾ ਸ਼ੌਂਕ ਵਧੇ, ਆਪਾਂ ਥੋੜੇ ਥੋੜੇ ਜਿਹੇ ਵੱਧ ਰੁਪਈਏ ਕਮਾ ਲਾਂਗੇ ਜੀ। ਜਦੋਂ ਆਪਾਂ ਲੋਕਾਂ ਨੂੰ ਕਈ ਲੱਖਾਂ ਦੇ ਕਹਿ ਦਿੰਦੇ ਆ, ਵਿਚਾਰੇ ਕਈ ਤੇ ਡਰ ਜਾਂਦੇ ਸਾਡੇ ਵਰਗੇ ਜੀ, ਫਿਰ ਉਹ ਸਾਰੇ ਲੋਕਾਂ ਦੀ ਪਹੁੰਚ ਤੋਂ ਕੰਮ ਬਾਹਰ ਹੋ ਜਾਂਦਾ ਜੀ।
ਸਹੀ ਗੱਲ। ਬਾਹਰ ਹੋ ਜਾਂਦਾ।
ਬੜੀ ਖੁਸ਼ੀ ਮਿਲਦੀ ਆ ਮਨ ਨੂੰ, ਹੱਥੀਂ ਜਾਨਵਰਾਂ ਨੂੰ ਸਾਂਭ ਸੰਭਾਲ ਕਰਦਾ ਜੀ, ਆਪ ਖਰਖਰਾ ਬੁਸ਼ ਬੰਦਾ ਇੱਕ ਰੱਖਿਆ, ਪਰ ਮੈਂ ਨਾਲ ਆਪ ਕਰਦਾ ਤੇ ਮੈਨੂੰ ਕਦੀ ਇਦਾਂ ਫੀਲ ਨਹੀਂ ਹੋਇਆ ਕਿ ਹਾਂ ਵੀ ਮੈਨੂੰ ਕੰਮ ਕਰਨਾ ਪੈਂਦਾ, ਮੈਨੂੰ ਖੁਸ਼ੀ ਮਿਲਦੀ ਆ। ਮੈਂ ਬਾਕੀਆਂ ਨੂੰ ਸੁਨੇਹਾ ਦੇਣਾ ਚਾਹਨਾ, ਜਿਨ੍ਹਾਂ ਨੂੰ ਮਹਾਰਾਜ ਨੇ ਕਿਰਪਾ ਕੀਤੀ ਆ, ਉਹਨਾਂ ਦਾ ਸਰਦਾ ਤਾਂ ਉਹ ਠੀਕ ਹੀ ਆ, ਤੇ ਮੇਰੇ ਭਰਾਵਾਂ ਨੂੰ ਬੇਨਤੀ ਹੈ ਵੀ ਆਪ ਹੱਥੀਂ ਮਿਹਨਤ ਕਰਿਆ ਕਰੋ, ਫਿਜ਼ੀਕਲੀ ਫਿਟ ਰਹੋਗੇ, ਮੈਂਟਲੀ ਫਿਟ ਰਹੋਗੇ, ਤੁਸੀਂ ਬਿਮਾਰੀਆਂ ਤੋਂ ਦੂਰ ਰਹੋਗੇ ਤੇ ਮਤਲਬ ਤੁਸੀਂ ਕਰਕੇ ਦੇਖੋ, ਬੜੀ ਖੁਸ਼ੀ ਮਿਲਦੀ ਹੈ ਜੀ ਆਪ ਕੰਮ ਕਰਨ 'ਚ। ਵੀ ਇਹ ਗੱਲਾਂ ਜ਼ਰੂਰੀ ਨੇ। ਚੰਗਾ ਯਾਰ ਨਸਲੀ ਘੋੜਾ, ਚੰਗਾ ਯਾਰ ਤੇ ਲਾਇਸੈਂਸੀ ਹਥਿਆਰ, ਇਹ ਔਖੇ ਵੇਲੇ ਤੁਹਾਡਾ ਹਮੇਸ਼ਾ ਹੀ ਸਾਥ ਦੇਣਗੇ ਜੀ।
ਕਹਿੰਦੇ ਰੱਬ ਸੇਵਾ ਦਾ ਫਲ ਵੀ ਉਸ ਇਨਸਾਨ ਦੇ ਹਿੱਸੇ ਪਾਉਂਦਾ ਹੈ ਜੋ ਸੱਚੀ ਸੁੱਚੀ ਨੀਤ ਨਾਲ ਤੇ ਮਿਹਨਤ ਨਾਲ ਕਮਾਈ ਕਰਦਾ ਹੈ। ਤੇ ਆਹ ਤੁਸੀਂ ਜਿਹੜਾ ਘੋੜਾ ਦੇਖ ਰਹੇ ਹੋ, ਰੱਬ ਦੀ ਦਿੱਤੀ ਹੋਈ ਦਾਤ ਹੈ। ਤੇ ਇਹ ਹੈ ਜੀ ਦਰੋਣੇ ਦਾ ਬੱਚਾ EKLAVYA। ਹਾਂਜੀ, ਉਹੀ DRONA ਜੋ ਬਾਈ ਗੈਰੀ ਗਿੱਲ ਦੇ ਫਾਰਮ ਦੀ ਸ਼ਾਨ ਸੀ। ਹੁਣ ਇਸ ਟਾਈਮ DRONA Pune Lagad stud farm ਦੀ ਸ਼ਾਨ ਹੈ ਤੇ ਉਸ ਦਾ ਹੀ ਬੱਚਾ ਹੈ ਜੀ। ਤੇ ਹਾਂ, ਅੱਜ ਤੁਹਾਨੂੰ ਦਰਸ਼ਨ ਕਰਾਣੇ ਆ ਇਸ ਦੇ ਰਿਜ਼ਲਟ ਦੇ ਤੇ ਨਾਲ ਗੱਲਾਂ ਬਾਤਾਂ ਕਰਾਂਗੇ ਬਾਈ ਬਿੱਟੇ ਨਾਲ। ਆਜੋ ਫਿਰ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਮੈਂ ਤੁਹਾਡੇ ਆਪ ਦੇ YouTube, Facebook ਤੇ Instagram channel Vintage Culture ਤੇ। ਤੇ ਅੱਜ ਅਸੀਂ ਫਿਰ ਪਹੁੰਚੇ ਹਾਂ ਜੀ ਪਿੰਡ ਮੀਰਪੁਰ ਤੇ ਸਾਡੇ ਵੱਡੇ ਭਾਈ ਦਾ ਸਵਾਗਤ ਕਰਦੇ ਹਾਂ ਅਸੀਂ ਬਿੱਟਾ ਜਲੰਧਰ, ਜਿਹੜੇ ਕਿਸੇ ਵੀ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ ਹੈ, ਸਾਰੇ ਘੋੜਾ ਪ੍ਰੇਮੀ ਬਾਈ ਨੂੰ ਜਾਣਦੇ ਨੇ। ਤੇ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਕਿਵੇਂ ਹੋ ਬਾਈ?
ਐਂਡ ਫਸਟ ਕਲਾਸ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਮਾਂ ਕੱਢਿਆ, ਮੇਰੇ ਕੋਲ ਪਹੁੰਚੇ ਤੇ ਤੁਸੀਂ ਮੈਨੂੰ ਲੋਕਾਂ ਦੇ ਰੂਬਰੂ ਕਰਾਇਆ, ਬਹੁਤ ਬਹੁਤ ਧੰਨਵਾਦੀ ਹਾਂ ਜੀ।
ਨਹੀਂ, ਇਹ ਗੱਲ ਤੁਸੀਂ ਗਲਤ ਕਹੀ ਹੈ, ਕਿਉਂਕਿ ਮੈਂ ਤੇ ਹੱਲੇ ਜੀ ਸਾਲ ਹੋਇਆ ਮੈਨੂੰ ਇਸ ਲਾਈਨ 'ਚ, ਪਰ ਤੁਸੀਂ ਬਹੁਤ ਹੀ ਪੁਰਾਣੇ ਇਸ ਲਾਈਨ ਦੇ ਖਿਲਾੜੀ ਹੋ। ਕਿਉਂਕਿ ਮੈਂ ਦੱਸਦਾ, ਮੈਂ ਬਾਈ ਪੁਸ਼ਕਰ ਗਿਆ ਸੀਗਾ ਲਾਸਟ ਦੋ ਹਜ਼ਾਰ ਚੌਵੀ ਮੇਲੇ 'ਚ, ਤੇ ਉੱਧਰ ਮੈਨੂੰ ਰਾਜਸਥਾਨ ਦੇ ਭਰਾ ਮਿਲੇ ਸੀਗੇ। ਮੈਨੂੰ ਉਹਨਾਂ ਨੇ ਪੁੱਛਿਆ ਬਾਈ ਕਿੱਥੋਂ, ਮੈਂ ਕਿਹਾ ਜਲੰਧਰ ਤੋਂ। ਕਹਿੰਦੇ ਬਿੱਟੇ ਜਲੰਧਰ ਕੋ ਜਾਣਤੇ ਹੋ? ਮੈਂ ਕਿਹਾ ਬਿਲਕੁਲ ਜਾਣਦੇ ਆ। ਆਹ ਤੁਸੀਂ ਗਲਤ ਗਿਆ ਬਾਈ, ਤੁਹਾਡੇ ਕਰਕੇ ਅਸੀਂ ਸਾਨੂੰ ਲੋਕ ਜਾਣਦੇ ਆ।
ਪਰ ਉਹਦੇ ਨਾਲ ਨਾਲ ਨਿੱਕ ਜੀ, ਮੈਂ ਤੁਹਾਡਾ ਧੰਨਵਾਦ ਕਰਦਾ, ਸ਼ਾਇਦ ਤੁਸੀਂ ਮੈਨੂੰ ਬੜਾ ਵੱਡਾ ਅਹੁਦਾ ਦੇ ਦਿੱਤਾ, ਬੜਾ ਮੇਰਾ ਮਾਣ ਕੀਤਾ। ਪਰ ਮੈਂ ਤੁਹਾਨੂੰ ਦੱਸ ਦੇਵਾਂ, ਸਭ ਤੋਂ ਪਹਿਲੇ ਜਿਹੜੇ ਇੰਟਰਵਿਊ ਕਰਦੇ ਸੀ, ਮੈਂ ਸੁਖਜਿੰਦਰ ਲੋਪੋ ਦਾ ਬੜਾ ਫੈਨ ਸੀ। ਮੈਂ ਉਹਦੀ ਇੰਟਰਵਿਊਜ਼ ਬਹੁਤ ਸੁਣਦਾ ਸੀਗਾ, ਬੜਾ ਨਾਈਸ ਬੰਦਾ, ਮੈਂ ਮਿਲਿਆ ਤਾਂ ਨਹੀਂ, ਪਰ ਮੈਨੂੰ ਬੜਾ ਬੜੇ ਚੰਗੇ ਲੱਗਦੇ ਸੀ ਸੁਖਜਿੰਦਰ ਭਾਜੀ।
ਉਹਦੇ ਬਾਅਦ ਜਦੋਂ ਤੂੰ ਇਸ ਲਾਈਨ 'ਚ ਆਇਆ, ਮੈਂ ਤੈਨੂੰ ਦੇਖਿਆ, ਤੇਰੇ ਤੇਰੀ ਇੰਟਰਵਿਊ ਦੇਖੀਆਂ, ਮਨ ਬਾਗ-ਬਾਗ ਹੋ ਜਾਂਦਾ ਤੇਰੀ ਇੰਟਰਵਿਊ ਦੇਖ ਕੇ ਵੀ ਤੇਰਾ ਸਟਾਈਲ, ਤੇਰਾ ਲੋਕਾਂ ਨੂੰ ਇੰਟਰੋਡਿਊਸ ਕਰਨ ਦਾ ਤਰੀਕਾ ਬਹੁਤ ਵਧੀਆ ਹੈ।
ਜੀ, ਧੰਨਵਾਦ ਭਾਜੀ, ਧੰਨਵਾਦ,
ਘੋੜਿਆਂ ਦੇ ਖੇਤਰ 'ਚ ਤੂੰ ਬੜਾ ਵਧੀਆ ਕੰਮ ਕਰ ਰਿਹਾ, ਪਰਮਾਤਮਾ ਤੈਨੂੰ ਚੜ੍ਹਦੀ ਕਲਾ 'ਚ ਰੱਖੇ।
ਧੰਨਵਾਦ ਭਾਜੀ,
ਲੋਕੀ ਕਹਿਣਗੇ ਕਿ ਮੈਂ ਤੇਰੀਆਂ ਤਾਰੀਫਾਂ ਕਰਦਾ, ਪਰ ਤੂੰ ਹੈ ਹੀ ਤਾਰੀਫਾਂ ਦੇ ਕਾਬਲ ਯਾਰ।
ਧੰਨਵਾਦ ਭਾਜੀ। ਤੁਸੀਂ ਸਾਨੂੰ ਇਸ ਲਾਇਕ ਸਮਝਿਆ ਕਿ ਤੁਸੀਂ ਐਪਰੀਸ਼ੀਏਟ ਕਰਦੇ ਹੋ, ਇੱਕ ਮੋਟੀਵੇਸ਼ਨ ਮਿਲਦੀ ਹੈ ਭਾਜੀ, ਕਿਉਂਕਿ ਅੱਜ ਦੀ ਦੁਨੀਆ 'ਚ ਕੀ ਹੈ, ਲੋਕੀ ਲੱਤਾਂ ਖਿੱਚ ਜ਼ਿਆਦਾ ਖਿੱਚਦੇ ਆ ਤੇ ਐਪਰੀਸ਼ੀਏਟ ਘੱਟ ਕਰਦੇ ਆ।
ਦੁਨੀਆ 'ਚ ਹਰ ਤਰ੍ਹਾਂ ਦੇ ਲੋਕ ਤੁਹਾਨੂੰ ਮਿਲਣਗੇ ਜਦੋਂ ਤੁਸੀਂ ਫੀਲਡ ਜਾਓਗੇ, ਵੀ ਚੰਗੇ ਵੀ ਮਿਲਣਗੇ, ਮਾੜੇ ਵੀ ਮਿਲਣਗੇ, ਪਰ ਮੈਨੂੰ ਚੰਗਾ ਲੱਗਦਾ ਤੂੰ ਵਾਕਈ ਘੋੜਿਆਂ ਦੇ ਖੇਤਰ 'ਚ ਵਧੀਆ ਕੰਮ ਕਰ ਰਿਹਾ।
ਹਾਂਜੀ
ਆਪਦੀ ਡਿਊਟੀ ਤੋਂ ਟਾਈਮ ਕੱਢ ਕੇ ਤੂੰ ਥਾਂ ਥਾਂ ਤੇ ਜਾ ਕੇ ਘੋੜਿਆਂ ਦੇ ਪ੍ਰਤੀ ਲੋਕਾਂ ਦਾ ਉਤਸ਼ਾਹ ਵਧਾ ਰਿਹਾ, ਲੋਕਾਂ ਨੂੰ ਇੰਟਰੋਡਿਊਸ ਕਰਾ ਰਿਹਾ, ਤੇ ਮੈਂ ਕਹਿੰਦਾ ਪਰਮਾਤਮਾ ਤੈਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਤੇਰਾ ਚੈਨਲ ਵਧੀਆ ਚੱਲੇ।
ਹਾਂਜੀ, ਧੰਨਵਾਦ,
ਤੇ ਸਾਰੇ ਲੋਕਾਂ ਨੂੰ ਸ਼ੁਰੂਆਤ ਵਿੱਚ ਹੀ ਮੇਰੇ ਵੱਲੋਂ ਇੱਕ ਬੇਨਤੀ ਆ ਕਿ ਮੁੰਡੇ ਦਾ ਚੈਨਲ ਸਬਸਕ੍ਰਾਈਬ ਕਰਿਆ ਕਰੋ, ਇਹਨੂੰ ਉਤਸ- ਉਤਸ਼ਾਹ ਦਿਓ ਤਾਂ ਜੋ ਘੋੜੇ ਪ੍ਰੇਮੀਆਂ ਦਾ ਹੋਰ ਉਤਸ਼ਾਹ ਵਧਾ ਸਕੇ ਜੀ।
ਧੰਨਵਾਦ ਭਾਜੀ, ਧੰਨਵਾਦ ਤੁਹਾਡਾ। ਤੇ ਪਹਿਲਾਂ ਤਾਂ ਬਾਈ ਨੂੰ ਸਾਰੇ ਬਾਈ ਮੁਬਾਰਕਾਂ ਦਿਓ, ਕਿਉਂਕਿ ਰਿਜ਼ਲਟ ਆ ਚੁੱਕਾ ਜੀ ਆਪਣੇ ਸਟੈਲੀਅਨ ਦਾ, ਤੇ ਬਾਈ ਜੀ ਬਹੁਤ ਬਹੁਤ ਮੁਬਾਰਕਬਾਦ ਜੀ।
ਮੈਂ ਪਰਮਾਤਮਾ ਦਾ ਬੜਾ ਸ਼ੁਕਰਗੁਜ਼ਾਰ ਹਾਂ, ਤੁਹਾਨੂੰ ਵੀ ਮੁਬਾਰਕਾਂ।
ਹਾਂਜੀ।
ਸਭ ਤੋਂ ਪਹਿਲੇ ਕਿ ਪਰਮਾਤਮਾ ਨੇ ਮੈਨੂੰ ਮੈਨੂੰ ਦਾਤ ਬਖਸ਼ੀ ਕਿ ਮੇਰੇ ਕੋਲ ਦਰੋਣੇ ਦਾ ਬੱਚਾ ਆਇਆ।
ਹੂੰ ਹੂੰ
ਮੈਂ ਉਹਦਾ ਤੁਹਾਨੂੰ ਪਿਛਲੀ ਇੰਟਰਵਿਊ ਤੁਹਾਡੀ ਦੱਸਿਆ ਸੀਗਾ ਕਿ ਮੈਂ ਉਹਦਾ ਡੀਐਨਏ ਕਰਾਇਆ, ਕਲੀਅਰ ਹੋ ਗਿਆ ਕਿ ਉਹਦਾ ਹੀ ਬੱਚਾ ਹੈ।
ਹਾਂਜੀ ਜੀ।
ਤੇ ਉਸ ਤੋਂ ਬਾਅਦ ਸਭ ਤੋਂ ਵੱਡੀ ਦੀ ਖੁਸ਼ੀ ਦੀ ਗੱਲ ਇਹ ਹੋਈ ਕਿ ਮੇਰੇ ਗਵਾਂਢੀ ਘੋੜੀ ਨੇ ਬੱਚਾ ਦਿੱਤਾ ਮੇਰੇ ਬੱਚੇ ਘੋੜੇ ਦਾ, ਤੇ ਇੰਨਾ ਮਨ ਖੁਸ਼, ਬਹੁਤ ਵਧੀਆ ਰਿਜ਼ਲਟ ਆਇਆ, ਤੁਸੀਂ ਲੋਕਾਂ ਨੂੰ ਦਿਖਾ ਹੀ ਦੇਣਾ ਜੀ।
ਹੂੰ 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 ਆ ਚੱਲ ਰਿਹਾ ਜੀ, ਬਿਲਕੁਲ।
ਤੇ ਉਸ ਤੋਂ ਬਾਅਦ ਇੱਕ ਘੋੜੀ ਹੋਰ ਇਸ ਤੋਂ ਗੱਭਣ ਹੈ ਜੀ, ਥੋੜੇ ਚਿਰ ਨੂੰ ਉਹਦਾ ਵੀ ਰਿਜ਼ਲਟ ਆ ਜਾਣਾ ਜੀ।
ਹੂੰ
ਤੇ ਵਾਹਿਗੁਰੂ ਦਾ ਸੱਚੇ ਪਾਤਸ਼ਾਹ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਵਧੀਆ ਰਿਜ਼ਲਟ ਆਇਆ ਜੀ ਤੇ ਮੇਰਾ ਮਾਣ ਵਧਾਇਆ ਤੁਸੀਂ ਸਾਰਿਆਂ ਨੇ।
ਨਹੀਂ ਬਿਲਕੁਲ। ਤੇ ਬਈ ਮਾਰਕਿੰਗ ਜਿਹੜੀ ਲੈ ਕੇ ਗਿਆ ਬਸ਼ੇਰਾ, ਸਾਰਾ ਆਪਦੇ ਪਿਓ ਤੇ ਲੈ ਕੇ ਗਿਆ ਹੈਨਾ, ਉਸ ਤੋਂ ਉਸ ਤੋਂ ਵੀ ਵਧੀਆ ਮਾਰਕਿੰਗ ਆਈ ਹੈ ਉਹਦੀ।
ਹਾਂ, ਇਹ ਬੜੀ ਇਹ ਮੇਰੇ ਖਿਆਲ ਨਾਲ ਦੇਖੋ ਲੋਕੀ ਬਹੁਤ ਸੂਝਵਾਨ ਨੇ, ਜਾਣਕਾਰ ਨੇ, ਸਾਡੇ ਤੋਂ ਵੀ ਜ਼ਿਆਦਾ ਸਿਆਣੇ ਹੋਣਗੇ।
ਹਾਂ ਹਾਂਜੀ।
ਮੈਂ ਤੇ ਇਸ ਮਤਲਬ ਬਰੀਡਿੰਗ ਸੀਜ਼ਨ, ਮਤਲਬ ਬਰੀਡਿੰਗ ਦੇ ਕੰਮ 'ਚ ਨਵਾਂ, ਪਰ ਇਹ ਵਧਾ ਬਹੁਤ ਵਧੀਆ ਪ੍ਰੋਡਿਊਸਰ ਬਣੂਗਾ ਜੀ ਘੋੜਾ, ਕਿਉਂਕਿ ਬੱਚੇ ਵਧ- ਵਧੀਆ ਆ ਰਹੇ ਜੀ।
ਹੂੰ ਹਾਂਜੀ।
ਪਹਿਲਾ ਬੱਚੇ ਬਹੁਤ ਵਧੀਆ ਆਇਆ, ਵਾਹਿਗੁਰੂ ਕਿਰਪਾ ਕਰੇ ਦੂਜਾ ਵੀ ਵਧੀਆ ਆਊਗਾ।
ਹੂੰ ਜੀ।
ਮਤਲਬ ਰਿਜ਼ਲਟ ਦੇਖ ਕੇ ਮਨ ਖੁਸ਼ ਹੋ ਗਿਆ ਜੀ। ਬਾਕੀ ਤੁਸੀਂ ਲੋਕਾਂ ਨੇ ਆਪਣੇ ਕਮੈਂਟਾਂ 'ਚ ਦੱਸਣਾ ਕਿ ਕੀ ਮੈਂ ਸੱਚ ਕਹਿ ਰਿਹਾ ਕਿ ਝੂਠ ਕਹਿ ਰਿਹਾ ਜੀ, ਕਿ ਬੱਚਾ ਖਰਾ ਹੈ।
ਹੂੰ
ਜੇ ਚੰਗਾ ਹੋਊਗਾ ਤੇ ਪਲੀਜ਼ ਕਮੈਂਟਾਂ 'ਚ ਜ਼ਰੂਰ ਦੱਸਿਓ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਜੇ ਤੁਹਾਨੂੰ ਪਸੰਦ ਆਵੇ, ਲੋਕਾਂ ਨੂੰ ਪਸੰਦ ਆਵੇ ਤੇ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀਰ ਜੀ।
ਹਾਂ ਹੂੰ
ਬੜਾ ਧੰਨਵਾਦ ਧੰਨਵਾਦੀ ਹੋਊਂਗਾ ਤੁਹਾਡਾ ਜੀ ਮੈਂ।
ਤੇ ਬਾਈ ਜਿਹੜਾ ਤੁਸੀਂ ਸੈਕਿੰਡ ਦੱਸਿਆ ਕਿ ਇੱਕ ਹੋਰ ਘੋੜੀ ਇਹਦੇ ਤੋਂ ਪ੍ਰੈਗਨੈਂਟ ਹੈ, ਉਹ ਘੋੜੀ ਆਪਣੇ ਕੋਲ ਹੀ ਹੈ ਕਿ ਕਿੱਥੇ ਆ ਘੋੜੀ ਉਹ?
ਉਹ ਘੋੜੀ ਮੇਰੇ ਕੋਲ ਸੀ ਤੇ ਮੈਂ ਹੁਣੀ ਸੇਲ ਕੀਤੀ ਆ।
ਹਾਂਜੀ
ਸਾਡੇ ਨਾਲ ਹੀ ਪਿੰਡ ਹੈਗਾ ਜੀ ਸਰਾਏ ਖਾਸ, ਉੱਥੋਂ ਦਾ ਮੇਰਾ ਮਿੱਤਰ ਹੈ ਨਵਦੀਪ, ਨਵਦੀਪ ਕੋਲ ਘੋੜੀ ਗਈ ਹੈ ਜੀ।
ਹਾਂ ਠੀਕ ਹੈ, ਠੀਕ ਹੈ ਜੀ।
ਥੋੜੇ ਸਮੇਂ 'ਚ, ਕੁਝ ਮਹੀਨਿਆਂ 'ਚ ਉੱਥੇ ਰਿਜ਼ਲਟ ਆ ਜਾਣਾ ਜੀ।
ਹੂੰ
ਮਹਾਰਾਜ ਕਿਰਪਾ ਕਰੇ ਘੋੜੀ ਵਧੀਆ ਸੂਏ, ਬੱਚਾ ਉਹ ਵੀ ਬਹੁਤ ਟੌਪ ਦਾ ਦਊਗੀ ਜੀ।
ਹੂੰ ਹੂੰ ਤੇ ਤੁਹਾਡੇ ਕੋਲੇ ਜਿਹੜੇ ਇਹਦੇ ਇੱਕ ਤੇ ਰਿਜ਼ਲਟ ਆ ਚੁੱਕਾ ਤੇ ਦੂਜਾ ਅਪਕਮਿੰਗ ਹੈ ਹਨਾ, ਇਸ ਤੋਂ ਇਲਾਵਾ ਤਾਂ ਹੋਰ ਤਾਂ ਹਾਲੇ ਕੋਈ ਰਿਜ਼ਲਟ ਨਹੀਂ ਆਇਆ ਇਹਦਾ।
ਹਾਂਜੀ ਹਾਂ, ਇੱਕ ਘੋੜੀ ਇੱਕ ਹੋਰ ਸੀ ਜੀ, ਉਹ ਬੰਦੇ ਨੇ ਸਾਨੂੰ ਦੱਸਿਆ ਹੀ ਨਹੀਂ। ਮੇਰੇ ਖਿਆਲ ਨਾਲ ਘੋੜੀ ਉਹ ਉਹ ਵੀ ਮਤਲਬ ਬੱਚਾ ਆ ਗਿਆ ਹੋਣਾ।
ਹੂੰ ਹੂੰ
ਅਸੀਂ ਬੜੀ ਕੋਸ਼ਿਸ਼ ਕੀਤੀ, ਘੋੜੀ ਮੈਂ ਸੇਲ ਕਰ ਦਿੱਤੀ ਸੀ।
ਹਾਂਜੀ
ਜੇ ਉਹ ਬੱਚਾ ਸਾਨੂੰ ਲੱਭ ਗਿਆ, ਅਸੀਂ ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ ਜੀ।
ਜੀ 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 ਜੀ।
ਹਾਂ, ਉਹ ਮੇਬੀ ਪਹਿਲੇ ਆ ਗਿਆ, ਸਭ ਤੋਂ ਪਹਿਲੀ ਘੋੜੀ ਉਹੀ ਗੱਭਣ ਸੀ ਜੀ।
ਅੱਛਾ, ਉਹ ਆ ਚੁੱਕਾ ਰਿਜ਼ਲਟ ਉਹ? ਅੱਛਾ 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 ਅੱਛਾ।
ਹਾਂ,
ਤੇ ਬਾਈ ਇੱਕ ਤੁਹਾਡੇ ਨਾਲ ਗਿਲਾ ਹੈ ਕਿ ਤੁਸੀਂ ਇੰਨਾ ਸੋਹਣਾ ਫਾਰਮ ਬਣਾਇਆ ਆਪਦਾ, ਤੇ ਸੋਸ਼ਲ ਮੀਡੀਆ ਤੇ ਕਿਉਂ ਨਹੀਂ ਆਉਂਦੇ ਤੁਸੀਂ?
ਸਰ, ਮੈਂ ਤੁਹਾਨੂੰ ਪਹਿਲੇ ਹੀ ਗੱਲ ਕੀਤੀ ਕਿ ਮੈਂ ਸਧਾਰਨ ਜਿਹਾ ਬੰਦਾ, ਛੋਟਾ ਜਿਹਾ ਮੇਰਾ ਕਾਰੋਬਾਰ ਹੈ, ਮੇਰੇ ਤੋਂ ਸਮਾਂ ਹੀ ਨਹੀਂ ਹੁੰਦਾ ਜੀ।
ਹਾਂ ਹਾਂ
ਸਵੇਰੇ ਅਰਲੀ ਉੱਠੀਦਾ, ਸਾਰਾ ਦਿਨ ਕੰਮ 'ਚ ਲੰਘ ਜਾਂਦਾ।
ਹਾਂ,
ਸੋਸ਼ਲ ਮੀਡੀਆ ਤੇ ਐਕਟਿਵ ਹੋਣ ਦਾ ਪਹਿਲੀ ਗੱਲ ਤਾਂ ਯਾਰ ਮੈਨੂੰ ਚਲਾਉਣਾ ਨਹੀਂ ਆਉਂਦਾ ਲੋਕਾਂ ਸਾਹਮਣੇ, ਮੈਂ ਸੱਚੀ ਕਹਿ ਰਿਹਾ ਕਿ ਮੈਨੂੰ ਨਹੀਂ ਚਲਾਉਣਾ ਆਉਂਦਾ।
ਠੀਕ ਹੈ।
ਤੇ ਹੁਣ ਸਿੱਖ ਲਵਾਂਗੇ, ਫਿਰ ਹੌਲੀ ਹੌਲੀ ਚਲਾਉਣ ਲੱਗ ਪਾਵਾਂਗੇ। ਹੁਣ ਤੇ ਦੇਖਣਾ ਹੀ ਹੁੰਦਾ, ਕਰਨਾ ਕਰਨਾ ਕੁਛ ਨਹੀਂ ਹੁੰਦਾ ਜੀ ਆਪਾਂ ਨੂੰ।
ਉਹਦਾ ਕਾਰਨ ਹੈ ਬਾਈ ਕੋਲੇ ਬਹੁਤ ਹੀ ਸੋਹਣੇ ਸੋਹਣੇ ਬਾਈ ਜਾਨਵਰ ਨੇ, ਤੇ ਰੇਟ ਦੀ ਗੱਲ ਕਰਾਂ ਕੋਈ ਕਰੋੜਾਂ 'ਚ ਨਹੀਂ, ਕੋਈ ਲੱਖਾਂ 'ਚ ਨਹੀਂ, ਕੁਝ ਕੁ ਲੱਖਾਂ 'ਚ। ਬਾਈ ਸਹੀ ਕਿਹਾ?
ਬਿਲਕੁਲ ਸਹੀ ਜੀ, ਬਿਲਕੁਲ ਸਹੀ, ਬਿਲਕੁਲ ਜੀ, ਬਿਲਕੁਲ।
ਕੁਝ ਕੁ ਲੱਖਾਂ 'ਚ।
ਮੈਂ ਮੈਂ ਸਰ ਮਤਲਬ ਮੇਰੀ ਆਪਣੀ ਜੀ ਸੋਚ ਹੈਗੀ ਆ ਵੀ ਸਾਰਿਆਂ ਦੀ ਹੋਣੀ ਚਾਹੀਦੀ ਆ ਕਿ ਲੋਕਾਂ ਦਾ ਸ਼ੌਂਕ ਨਾ ਮਾਰੋ ਯਾਰ।
ਉਹ ਦੱਸੋ ਥੋੜਾ ਜਿਹਾ। ਹੂੰ ਹਾਂ
ਥੋੜੇ ਰੁਪਈਆਂ ਵਾਲੇ ਸਸਤੇ ਘੋੜੇ ਲੋਕਾਂ ਨੂੰ ਦਿਓ, ਲੋਕਾਂ ਦਾ ਸ਼ੌਂਕ ਵਧੇ, ਆਪਾਂ ਥੋੜੇ ਥੋੜੇ ਜਿਹੇ ਵੱਧ ਰੁਪਈਏ ਕਮਾ ਲਾਂਗੇ ਜੀ।
ਹੂੰ ਹੂੰ ਹੂੰ
ਜਦੋਂ ਆਪਾਂ ਲੋਕਾਂ ਨੂੰ ਕਈ ਲੱਖਾਂ ਦੇ ਕਹਿ ਦਿੰਦੇ ਆ, ਵਿਚਾਰੇ ਕਈ ਤੇ ਡਰ ਜਾਂਦੇ ਸਾਡੇ ਵਰਗੇ ਜੀ, ਫਿਰ ਉਹ ਸਾਰੇ ਲੋਕਾਂ ਦੀ ਪਹੁੰਚ ਤੋਂ ਕੰਮ ਬਾਹਰ ਹੋ ਜਾਂਦਾ ਜੀ, ਕਿਉਂਕਿ ਸਾਰੇ ਹੀ ਬੰਦੇ ਜਿਹੜੇ ਨੇ ਉਹ ਨਾਈਕੀ ਦੇ ਸ਼ੂਜ਼ ਨਹੀਂ ਪਾ ਸਕਦੇ ਜੀ, ਸਧਾਰਨ ਵੀ ਪਾਣੇ ਪੈਂਦੇ ਜੀ।
ਡਰ ਜਾਂਦੇ ਆ, ਸਹੀ ਗੱਲ ਹੈ, ਬਾਹਰ ਹੋ ਜਾਂਦਾ, ਨਹੀਂ ਪਾ ਸਕਦੇ। ਬਿਲਕੁਲ।
ਤੇ ਇਸ ਕਰਕੇ ਮੈਂ ਕਹਿੰਦਾ ਵੀ ਅਸੀਂ ਛੋਟਾ ਜਿਹਾ ਸਾਡਾ ਸਰਕਲ ਏ ਤੇ ਸਸਤੇ ਹੀ ਘੋੜੇ ਨੇ, ਵੇਚੀ ਜਾਂਦੇ, ਗੱਡੀ ਰੋਟੀ ਪਾਣੀ ਖਾਈ ਜਾਂਦੇ, ਵਧੀਆ ਕੰਮ ਚੱਲਦਾ ਜੀ।
ਹਾਂ ਹਾਂ। ਤੇ ਬਈ ਅੱਜ ਤੱਕ ਕਿੰਨੇ ਕੁ ਘੋੜੇ ਵੇਚਤੇ ਤੁਸੀਂ ਆਪਦੀ ਲਾਈਫ 'ਚ?
ਸਰ, ਕਈ ਲੋਕਾਂ ਨੇ ਕਮੈਂਟਾਂ 'ਚ ਮੈਨੂੰ ਗਲਤ ਵੀ ਕਹਿਣਾ, ਪਰ ਜਿਹੜੇ ਮੈਨੂੰ ਜਾਣਦੇ ਨੇ ਮੈਨੂੰ ਯਾਦ ਨਹੀਂ ਮੈਂ ਕਿੰਨੇ ਵੇਚਤੇ ਜੀ, ਬਹੁਤ ਦੂਰ ਵੇਚਤੇ ਘੋੜੇ, ਯਾਦ ਹੀ ਨਹੀਂ ਜੀ।
ਹਾਂ ਹਾਂ ਹਾਂ
ਮੈਂ ਤੁਹਾਨੂੰ ਪਿਛਲੀ ਇੰਟਰਵਿਊ ਦੱਸਿਆ ਕਿ ਮੈਂ ਪੰਜ ਹਜ਼ਾਰ ਰੁਪਏ ਦਾ ਪਹਿਲਾ ਵਛੇਰਾ ਲਿਆ ਸੀਗਾ ਜੀ। ਉਸ ਤੋਂ ਬਾਅਦ ਬਾਬੇ ਦੀ ਇੰਨੀ ਕਿਰਪਾ ਹੋਈ, ਇਹ ਘੋੜਿਆਂ ਨੇ ਇੰਨੀ ਦਾਤ ਬਖਸ਼ੀ, ਵਾਹਿਗੁਰੂ ਦੀ ਕਿਰਪਾ ਹੋਈ ਵੀ ਵਧੀਆ ਕੰਮ ਚੱਲਿਆ, ਤੇ ਮੈਨੂੰ ਨਹੀਂ ਯਾਦ ਮੈਂ ਕਿੰਨੇ ਵੇਚ ਚੁੱਕਾ ਜੀ।
ਹਾਂ, ਉਹ ਦੱਸਿਆ ਤੁਸੀਂ। ਹੂੰ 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 ਆ ਤੇ ਬਾਈ ਗੱਲ ਕਰੀਏ ਤੁਹਾਡੇ ਸਟੈਲੀਅਨ ਦੀ, ਸਟੈਲੀਅਨ ਦੀ ਕਵਰਿੰਗ ਫੀਸ ਕੀ ਰੱਖੀ ਹੈ ਤੁਸੀਂ?
ਇੱਕੀ ਹਜ਼ਾਰ ਰੁਪਇਆ ਰੱਖੀ ਹੈ ਜੀ।
ਹੂੰ
ਮੇਰੇ ਕੋਲ ਇਹਦਾ ਰਿਜ਼ਲਟ ਵੀ ਆ ਗਿਆ, ਪਰ ਫੀਸ ਹਜੇ ਵੀ ਇੱਕੀ ਹਜ਼ਾਰ ਰੁਪਇਆ ਹੀ ਆ ਜੀ।
ਹੂੰ ਠੀਕ ਹੈ।
ਅਸੀਂ ਨਹੀਂ ਮਤਲਬ ਇੱਦਾਂ ਵੀ ਕੋਈ ਆਮ ਬੰਦਾ ਸਾਡੇ ਕੋਲ ਆਮ ਖਾਸ ਜਿਹੜਾ ਮਰਜ਼ੀ ਆਵੇ, ਇੱਕੀ ਹਜ਼ਾਰ ਰੁਪਈਆ।
ਹਾਂ ਹੂੰ ਹੂੰ
ਪਰ ਬੇਨਤੀ ਹੈ ਜੀ, ਇੱਕੀ ਹਜ਼ਾਰ ਤੋਂ ਘੱਟ ਨਾ ਕਿਹੋ, ਇੱਕੀ ਹਜ਼ਾਰ ਰੁਪਈਆ ਹੀ।
ਹੂੰ
ਜੇ ਕੋਈ ਭਰਾਊਗਾ ਤੇ ਵੈਲ ਐਂਡ ਗੁੱਡ, ਨਾ ਭਰਾਊਗਾ ਆਪਾਂ ਨੂੰ ਕੋਈ ਗੁੱਸਾ ਗਿਲਾ ਨਹੀਂ, ਘਰ ਖੜਾ ਜੀ ਘੋੜਾ, ਹਨਾ।
ਹੂੰ ਹੂੰ ਨਹੀਂ ਬਿਲਕੁਲ।
ਪਰ ਇੱਕੀ ਹਜ਼ਾਰ ਰੁਪਏ ਤੋਂ ਘੱਟ ਕੋਈ ਨਾ ਕਵੇ, ਕਿਉਂਕਿ ਬੜੀ ਮਿਹਨਤ ਲੱਗਦੀ ਹੈ ਘੋੜਿਆਂ ਵਾਲੇ ਵੀਰਾਂ ਨੂੰ ਪਤਾ ਹੈ, ਸਾਂਭ ਸੰਭਾਲ ਦੀ ਬੜੀ ਮਿਹਨਤ, ਤੇ ਇੱਕੀ ਹਜ਼ਾਰ ਰੁਪਈਆ ਕੁਛ ਵੀ ਹੈ ਨਹੀਂ ਜੀ।
ਹਾਂ ਹਾਂ, ਕੁਛ ਵੀ ਨਹੀਂ।
ਮਤਲਬ ਜਿਸ ਜਿਸ ਢੰਗ ਦਾ ਘੋੜਾ ਹੈ, ਇਹਦਾ ਡੀ ਐਨ ਏ ਹੈਗਾ, ਤੇ ਬੇਨਤੀ ਆ ਵੀ ਇੱਕੀ ਹਜ਼ਾਰ ਤੋਂ ਘੱਟ ਕੋਈ ਨਾ, ਇੱਕੀ ਹਜ਼ਾਰ ਨੂੰ welcome ਜੀ, ਜਦੋਂ ਮਰਜ਼ੀ ਐਨੀ ਟਾਈਮ।
ਹੂੰ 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 ਤੇ ਬਾਈ ਲਾਸਟ ਵੀਡੀਓ 'ਚ ਅਸੀਂ ਗੱਲ ਜ਼ਿਕਰ ਕਰਿਆ ਸੀਗਾ ਬਾਈ ਆਪਣੇ ਗੁਰਪ੍ਰਤਾਪ ਸਿੰਘ ਗੈਰੀ ਗਿੱਲ ਜੀ ਦਾ, ਤੇ ਬਾਈ ਦਾ ਕੋਈ ਤੁਹਾਨੂੰ ਸੁਨੇਹਾ ਆਇਆ ਜਾਂ ਫੋਨ ਫੋਨ ਆਇਆ, ਕੋਈ ਗੱਲਬਾਤ ਹੋਈ ਬਾਈ ਨਾਲ?
ਹਾਂਜੀ ਸਰ, ਮੇਰੀ ਬਿਲਕੁਲ ਕੋਈ ਗੱਲ ਨਹੀਂ ਹੋਈ, ਪਰ ਮੇਰਾ ਮੇਰਾ ਇੱਕ ਬ੍ਰਦਰ ਹੈ, ਮੇਰਾ ਮਿੱਤਰ ਹੈ, ਨਾਲ ਦਾ ਪਿੰਡ ਹੈਗਾ ਜੀ ਵਰਿਆਣਾ ਤੋਂ, ਮੁੰਡਾ ਇਸ ਵੇਲੇ ਕੈਨੇਡਾ ਦੇ ਸਰੀ 'ਚ ਰਹਿੰਦਾ ਜੀ।
ਹਾਂ ਹਾਂ, ਹਰਿਆਣਾ। ਹਾਂਜੀ,
ਉਹਨਾਂ ਦੀ ਗੱਲ ਹੋਈ ਆ ਜੀ ਗੈਰੀ ਭਾਈ ਨਾਲ।
ਬਾਈ ਗੈਰੀ ਨਾਲ। ਹਾਂ।
ਹਾਂ, ਉਹਨਾਂ ਨੇ ਕਿਹਾ ਕਿ ਹਾਂ ਮੇਰੇ ਘਰ ਦਾ ਹੀ ਬੋਰਨ ਹੈਗਾ ਜੀ, ਤੇ ਉਹਨਾਂ ਨੇ ਗਾਂਹ ਮੇਰੇ ਖਿਆਲ ਤਰਨਤਾਰਨ ਦਿੱਤਾ ਸੀ, ਤਰਨਤਾਰਨ ਤੋਂ ਜੈਤੋ ਵਾਲੀ ਆਇਆ ਜੀ, ਜੈਤੋ ਵਾਲੀ ਤੋਂ ਮੇਰੇ ਤੋਂ ਆਇਆ ਜੀ।
ਹੂੰ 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 ਠੀਕ ਹੈ, ਠੀਕ ਹੈ, ਠੀਕ ਹੈ।
ਹਾਂ
ਤੇ ਬਾਈ ਇੱਕ ਗੱਲ ਕਰੀਏ ਤੁਹਾਡੀ ਕਿ ਤੁਸੀਂ ਬੜੇ ਸਿੰਪਲ ਰਹਿੰਦੇ ਹੋ, ਬੜੀ ਸਿੰਪਲ ਜਿਹੀ ਲਾਈਫ ਜੀਂਦੇ ਹੋ, ਹੈਨਾ?
ਹਾਂਜੀ ਹਾਂਜੀ
ਤੇ ਕ- ਜਿੱਦਾਂ ਤੁਸੀਂ ਗਾਵਾਂ ਵੀ ਰੱਖੀਆਂ ਨੇ, ਮੱਝਾਂ ਰੱਖੀਆਂ ਨੇ, ਹੋਰ ਵੀ ਬੜੇ ਜਾਨਵਰ ਰੱਖੇ ਆ, ਬੱਕਰੀਆਂ ਰੱਖੀਆਂ ਤੇ ਇੱਕ ਅ, ਹੋਰ ਕਾਫੀ ਮੁਰਗੇ ਮਰਗੇ ਵੀ ਰੱਖੇ ਆ ਬਾਈ।
ਹਾਂਜੀ ਹਾਂਜੀ, ਟਰਕੀ ਆ ਜੀ, ਖਰਗੋਸ਼ ਨੇ, ਬੱਕਰੀ ਆ ਜੀ, ਕਈ ਕੁਛ।
ਤੇ ਇੱਕ ਮੈਨੂੰ ਬੜਾ ਚੰਗਾ ਲੱਗਦਾ ਕਿ ਤੁਸੀਂ ਆਪ ਹੀ ਮਾਲਕ ਹੋ ਸਰ, ਰੱਬ ਦੀ ਤੁਹਾਡੇ ਤੇ ਕਿਰਪਾ ਹੈ, ਹਨਾ? ਤੁਸੀਂ ਆਪ ਹੀ ਹੱਥੀਂ ਕੰਮ ਕਰਦੇ ਹੋ, ਕਿੰਨਾ ਸਕੂਨ ਮਿਲਦਾ ਹੈ ਹੱਥੋਂ ਕੰਮ ਕਰਕੇ?
ਸਰ ਸੌਰੀ, ਪਹਿਲੇ ਮੈਂ ਤੁਹਾਨੂੰ ਕਲੀਅਰ ਕਰਾਂਗਾ, ਮੇਰੇ ਤੋਂ ਗਾਈਆਂ ਹੀ ਆ, ਮੱਝ ਹੈ ਨਹੀਂ ਕੋਈ ਵੀ।
Okay, sorry.
ਹਾਂ, ਤੇ ਦੂਸਰੀ ਗੱਲ ਕਿ ਮਤਲਬ ਮੈਨੂੰ ਬਹੁਤ ਸਕੂਨ ਮਿਲਦਾ।
ਹੂੰ
ਮੈਂ ਜੇ ਨਾ ਕੰਮ ਕਰਾਂ ਗੱਡੀ ਤਾਂ ਵੀ ਚੱਲਦੀ ਹੈ ਜੀ, ਪਰ ਮੈਂ ਕਹਿੰਦਾ ਹੱਥੀਂ ਕੰਮ ਕਰਨ ਦਾ ਸਵਾਦ ਹੀ ਬੜਾ ਜੀ।
ਹੂੰ ਹੂੰ
ਮੈਂ ਐਨ ਆਨੰਦ 'ਚ ਰਹਿੰਦਾ ਜੀ, ਸਾਰਾ ਦਿਨ ਮਿਹਨਤ ਕਰਦਾ ਜੀ ਤੇ ਬੜੀ ਖੁਸ਼ੀ ਮਿਲਦੀ ਆ ਮਨ ਨੂੰ।
ਹੂੰ ਹੂੰ
ਹੱਥੀਂ ਜਾਨਵਰਾਂ ਨੂੰ ਸਾਂਭ ਸੰਭਾਲ ਕਰਦਾ ਜੀ, ਆਪ ਖਰਖਰਾ ਕੁਛ ਬੰਦਾ ਇੱਕ ਰੱਖਿਆ, ਪਰ ਮੈਂ ਨਾਲ ਆਪ ਕਰਦਾ ਤੇ ਮੈਨੂੰ ਕਦੀ ਇੱਦਾਂ ਫੀਲ ਨਹੀਂ ਹੋਇਆ ਕਿ ਹਾਂ ਵੀ ਮੈਨੂੰ ਕੰਮ ਕਰਨਾ ਪੈਂਦਾ, ਮੈਨੂੰ ਖੁਸ਼ੀ ਮਿਲਦੀ ਆ।
ਹੂੰ ਹੂੰ ਹੂੰ
ਮੈਂ ਬਾਕੀਆਂ ਨੂੰ ਸੁਨੇਹਾ ਦੇਣਾ ਚਾਹੁੰਦਾ, ਜਿਨ੍ਹਾਂ ਨੂੰ ਮਹਾਰਾਜ ਨੇ ਕਿਰਪਾ ਕੀਤੀ ਆ, ਉਹਨਾਂ ਦਾ ਸਰਦਾ ਤਾਂ ਉਹ ਠੀਕ ਹੀ ਆ, ਤੇ ਮੇਰੇ ਭਰਾਵਾਂ ਨੂੰ ਬੇਨਤੀ ਹੈ ਵੀ ਆਪ ਹੱਥੀਂ ਮਿਹਨਤ ਕਰਿਆ ਕਰੋ, ਫਿਜ਼ੀਕਲੀ ਫਿਟ ਰਹੋਗੇ, ਮੈਂਟਲੀ ਫਿਟ ਰਹੋਗੇ, ਤੁਸੀਂ ਬਿਮਾਰੀਆਂ ਤੋਂ ਦੂਰ ਰਹੋਗੇ ਤੇ ਮਤਲਬ ਤੁਸੀਂ ਕਰਕੇ ਦੇਖੋ, ਬੜੀ ਖੁਸ਼ੀ ਮਿਲਦੀ ਹੈ ਜੀ ਆਪ ਕੰਮ ਕਰਨ 'ਚ।
ਹੂੰ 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 ਮਤਲਬ ਅੱਛਾ ਲੱਗਦਾ, ਬੰਦਾ ਡਿਸਪਲਿਨ 'ਚ ਰਹਿੰਦਾ ਜੀ।
ਮੈਂ ਕਹਿੰਦਾ ਸਰ, ਮਾੜੇ ਬੰਦੇ ਨਾਲ ਗੱਲ ਕਰਨ ਦਾ ਟਾਈਮ ਹੀ ਨਹੀਂ ਹੁੰਦਾ ਸਾਡੇ ਕੋਲ ਜੀ।
ਟਾਈਮ ਹੀ ਨਹੀਂ ਹੁੰਦਾ।
ਅਸੀਂ ਆਪ ਦਾ ਕੰਮ ਕਰੀਦਾ ਜੀ, ਤੁਸੀਂ ਕਿਸੇ ਨੂੰ ਪੁੱਛ ਕੇ ਦੇਖ ਲਓ, ਆਪਾਂ ਆਪਦੇ ਕੰਮ 'ਚ ਬਿਜ਼ੀ ਰਹੀਦਾ, ਕਿਤੇ ਆਉਣ ਜਾਣ ਹੈ ਹੀ ਨਹੀਂ ਜੀ ਆਪਣਾ, ਤੇ ਆਨੰਦ ਮੰਗਲ ਹੈ ਜੀ ਪੂਰਾ ਫੁੱਲ ਲਈਦਾ ਜੀ।
ਹਾਂ। ਹੂੰ ਹੂੰ ਮਤਲਬ ਆਪਣਾ ਸਾਥ ਤੁਸੀਂ ਜਾਨਵਰਾਂ ਨਾਲ ਰੱਖਿਆ ਹੈ ਨਾ।
ਬਿਲਕੁਲ ਜੀ, ਅਟੈਚਮੈਂਟ ਇਹ ਮੇਰਾ ਸ਼ੌਂਕ ਹੈ ਜੀ, ਮੈਂ ਸ਼ੌਂਕ ਨੂੰ ਕਿੱਤੇ 'ਚ ਕਨਵਰਟ ਕਰ ਲਿਆ ਤੇ ਮੇਰਾ ਜਾਨਵਰਾਂ ਪ੍ਰਤੀ ਇੰਨਾ ਪ੍ਰੇਮ ਹੈ, ਕੋਈ ਜ਼ਖਮੀ ਜਾਨਵਰ ਹੋਵੇ ਜੀ, ਮੈਂ ਉਹਨਾਂ ਦਾ ਫ੍ਰੀ ਆਫ ਕੋਸਟ ਇਲਾਜ ਕਰਦਾ, ਉਹਦੀ ਸੇਵਾ ਵੀ ਕਰਦਾ ਜੀ।
ਠੀਕ ਹੈ, ਠੀਕ ਹੈ। ਹੂੰ ਹੂੰ ਜੀ,
ਕਈ ਅਵਾਰਾ ਗਾਈਆਂ ਮੇਰੇ ਤੋਂ ਤੁਸੀਂ ਦੇਖੋ ਦੇਖ ਸਕਦੇ ਆ ਵੀ ਮੈਂ ਉਹਨਾਂ ਦੀ ਫੁੱਲ ਸੇਵਾ ਕੀਤੀ ਹੈ, ਮਰੀਆਂ ਲਿਆ ਕੇ ਜਿੰਦੀਆਂ ਕੀਤੀਆਂ ਜੀ।
ਠੀਕ ਹੈ, ਠੀਕ ਹੈ ਬਾਈ।
ਹਾਂ ਬਿਲਕੁਲ ਜੀ।
ਤੇ ਬਾਈ ਇਹ ਤੇ ਗੱਲ ਹੋ ਗਈ ਸ਼ੌਂਕ ਦੀ, ਤੁਸੀਂ ਗੱਲ ਕੀਤੀ ਜਿੱਦਾਂ ਕਿ ਤੁਹਾਡੇ ਜਿਹੜੇ ਸਾਥੀ ਨੇ, ਤੇ ਇੱਕ ਮਰਦ ਦਾ ਜਿਹੜਾ ਮਰਦ ਹੈ, ਮਰਦ ਦੇ ਹੋਰ ਕਿਹੜੇ ਕਿਹੜੇ ਸਾਥੀ ਹੁੰਦੇ ਨੇ?
ਦੇਖੋ ਜੀ, ਮਰਦ ਦੇ ਜਿਹੜਾ ਮੇਨ ਗੱਲ ਕਰ ਲਈਏ, ਸਾਥੀ ਤੇ ਸਾਰੇ ਹੀ ਨੇ, ਪਰ ਚੰਗਾ ਘੋੜਾ, ਅਸਲੀ ਯਾਰ ਤੇ ਲਾਇਸੈਂਸੀ ਹਥਿਆਰ, ਇਹ ਚੰਗੇ ਬੰਦੇ ਦੇ ਔਖੇ ਵੇਲੇ ਦੇ ਚੰਗੇ ਯਾਰ ਜੇ।
ਹਾਂ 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 ਉਹ ਕਿਆ ਬਾਤ ਹੈ, ਬਹੁਤ ਵੱਡੀ ਗੱਲ ਕਰਤੀ ਬਾਈ ਤੁਸੀਂ, ਕਰੋੜਾਂ ਦੀ ਗੱਲ ਕਰਤੀ।
ਮੈਨੂੰ ਸ਼ਾਇਦ ਕਈ ਲੋਕਾਂ ਨੇ ਕਮੈਂਟਾਂ 'ਚ ਕੋਈ ਚੰਗਾ ਮਾੜਾ ਵੀ ਕਹਿਣਾ, ਪਰ ਜੋ ਮੈਨੂੰ ਸਮਝ ਆਈ ਮੈਂ ਤੁਹਾਨੂੰ ਦੱਸ ਦਿੱਤਾ ਵੀ ਇਹ ਗੱਲਾਂ ਜ਼ਰੂਰੀ ਨੇ।
ਹੂੰ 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 ਹਾਂ,
ਚੰਗਾ ਯਾਰ, ਨਸਲੀ ਘੋੜਾ, ਚੰਗਾ ਯਾਰ ਤੇ ਲਾਇਸੈਂਸੀ ਹਥਿਆਰ, ਇਹ ਔਖੇ ਵੇਲੇ ਤੁਹਾਡਾ ਹਮੇਸ਼ਾ ਹੀ ਸਾਥ ਦੇਣਗੇ ਜੀ।
ਕਿਆ ਬਾਤ ਹੈ। ਹੂੰ, ਪਰ ਇਹਦੇ ਲਈ ਮਿਹਨਤ ਵੀ ਕਰਨੀ ਪੈਂਦੀ ਹੈ ਇਹਨੂੰ ਕਮਾਉਣ ਲਈ।
ਹਾਂ, ਮਿਹਨਤ ਮਿਹਨਤ ਜ਼ਰੂਰੀ ਆ ਜੀ, ਮਿਹਨਤ ਤੋਂ ਬਗੈਰ ਤਾਂ ਕੁਝ ਵੀ ਨਹੀਂ ਹੈਗਾ ਜੀ। ਜੇ ਆਪਾਂ ਕਹੀਏ ਵੀ ਆਪਾਂ ਵਿਹਲਿਆਂ ਰਹਿ ਗਏ ਤੇ ਆਪਣਾ ਕੋਈ ਕੰਮ ਕਹੀਏ ਸਿਰੇ ਚੜ੍ਹ ਜਾਵੇ, ਨਹੀਂ ਚੜ੍ਹਦਾ ਜੀ।
ਕੁਛ ਵੀ ਨਹੀਂ ਹੈ। ਹਾਂ, ਨਹੀਂ ਚੜਦਾ, ਨਹੀਂ ਚੜਦਾ, ਬਿਲਕੁਲ ਬਿਲਕੁਲ ਬਾਈ। ਤੇ ਬਾਈ ਨੇ ਜਿਵੇਂ ਦੱਸਿਆ ਕਿ ਜੀ ਬਾਈ ਕੋਲ ਦਰੋਣੇ ਦਾ ਬੱਚਾ ਹੈ ਜਿਹੜਾ ਸਚਿਨ ਲਾਗੜ ਜੀ ਕੋਲ ਹੈ ਇਸ ਲਈ ਪੁਣੇ, ਤੇ ਉਹਦਾ ਬੱਚਾ ਡੀ ਐਨ ਏ ਪਾਸ ਹੈ।
ਹਾਂਜੀ,
ਜਿਵੇਂ ਆਪਾਂ ਲਾਸਟ ਵੀਡੀਓ 'ਚ ਬਾਈ ਮੈਂ ਡਿਸਕ੍ਰਿਪਸ਼ਨ 'ਚ ਉਹ ਵੀਡੀਓ ਦਾ ਲਿੰਕ ਵੀ ਤੁਹਾਨੂੰ ਦਵਾਂਗਾ, ਉਹ ਵੀਡੀਓ ਕੋਈ ਜਿਹੜਾ ਭਰਾ ਇਹ ਵੀਡੀਓ ਦੇਖ ਰਿਹਾ ਉਹ ਵੀਡੀਓ ਵੀ ਦੇਖੇ ਜ਼ਰੂਰ ਜਾ ਕੇ, ਤੇ ਉਹਦੇ ਤੁਹਾਨੂੰ ਬਹੁਤ ਚੀਜ਼ਾਂ ਦਾ ਪਤਾ ਲੱਗੇਗਾ। ਤੇ ਸੈਕੰਡਲੀ ਬਾਈ ਨੇ ਦੱਸਿਆ ਇੱਕੀ ਹਜ਼ਾਰ ਰੁਪਇਆ ਘੋੜੇ ਦੀ ਫੀਸ ਹੈ ਤੇ ਰਿਜ਼ਲਟ ਬਹੁਤ ਹੀ ਬਾਕਮਾਲ ਆਇਆ। ਇੱਕ ਵਾਰ ਫਿਰ ਤੋਂ ਮੁਬਾਰਕਬਾਦ ਹੈ ਬਾਈ ਜੀ ਤੁਹਾਨੂੰ।
ਧੰਨਵਾਦ ਜੀ।
ਤੇ ਜਿਹਨੇ ਵੀ ਬਾਈ ਨਾਲ ਸੰਪਰਕ ਕਰਨਾ ਹੈ, ਬਾਈ ਦਾ ਕੰਟੈਕਟ ਨੰਬਰ ਹੈ, ਬਾਈ ਨੰਬਰ ਬੋਲ ਦਿਓ ਇੱਕ ਵਾਰੀ ਆਪਦਾ।
ਅੱਠ ਚਾਰ ਤਿੰਨ ਸੱਤ ਇੱਕ ਜ਼ੀਰੋ ਪੰਜ ਜ਼ੀਰੋ ਜ਼ੀਰੋ ਇੱਕ ਇਹ ਮੇਰਾ ਕੰਟੈਕਟ ਨੰਬਰ ਹੈ।
ਜੀ ਜੀ
ਜੇ ਕੋਈ ਮੇਰਾ ਵੀਰ ਮੇਰੇ ਨਾਲ ਗੱਲ ਕਰ- ਕਰਨਾ ਚਾਹੁੰਦਾ ਤੇ ਮੇਰੇ ਨਾਲ ਇਸ ਨੰਬਰ ਤੇ ਕੰਟੈਕਟ ਕਰੇ ਜੀ।
ਤੇ ਸੈਕੰਡਲੀ ਬਾਈ, ਜਿੱਦਾਂ ਐਨ ਆਰ ਆਈ ਭਰਾ ਸ਼ੌਕੀਨ ਨੇ ਘੋੜਿਆਂ ਦੇ, ਜਾਂ ਕੋਈ ਬੰਦਾ ਬਿਜ਼ੀ ਹੈ, ਆਪਣੀ ਜੌਬ 'ਚ ਕੰਮ ਕਰਦਾ ਹੈ, ਹੈਨਾ, ਉਹ ਘੋੜਾ ਰੱਖਣਾ ਚਾਹੁੰਦਾ ਹੈ, ਪਰ ਉਹਦੇ ਕੋਲ ਜਗ੍ਹਾ ਦੀ ਕਮੀ ਹੈ, ਟਾਈਮ ਦੀ ਕਮੀ ਹੈ, ਤੇ ਤੁਸੀਂ ਉਹ ਘੋੜਾ ਰੱਖ ਕੇ ਉਹਨੂੰ ਉਹ ਕਰ ਸਕਦੇ ਹੋ, ਸਰਵਿਸ ਦੇ ਸਕਦੇ ਹੋ?
ਬਿਲਕੁਲ ਜੀ, ਸਾਡੇ ਮੇਰੇ ਕੋਲ ਦੋ ਘੋੜਿਆਂ ਦੀ ਅ, ਜਗ੍ਹਾ ਅਵੇਲੇਬਲ ਹੈਗੀ ਆ ਜੀ। ਇੱਕ ਘੋੜੀ ਮੇਰੇ ਕੋਲ ਖਜੂਰਲੇ ਪਿੰਡ ਤੋਂ ਇਸ ਵੇਲੇ ਵੀ ਖੜੀ ਆ ਜੀ। ਮੈਂ ਵੀਹ ਹਜ਼ਾਰ ਰੁਪਈਆ ਅਸੀਂ ਪਰ ਮੰਥ ਚਾਰਜ ਦਿੰਦੇ ਆ ਸਟੇਬਲ ਦਾ, ਤੇ ਜੇ ਕੋਈ ਆਪਣਾ ਜਾਨਵਰ ਭੇਜਣਾ ਚਾਹੁੰਦਾ ਤੇ ਮੇਰੇ ਨਾਲ ਕੰਟੈਕਟ ਕਰ ਸਕਦਾ ਜੀ।
ਠੀਕ ਹੈ ਬਾਈ, ਤੇ ਮੈਂ ਬਾਈ ਦਾ ਧੰਨਵਾਦ ਫੇਰ ਕਰਦਾ। ਬਾਈ ਜੀ, ਤੁਸੀਂ ਆਪ ਦਾ ਕੀਮਤੀ ਸਮਾਂ ਦਿੱਤਾ ਸਾਨੂੰ ਤੇ ਤੁਸੀਂ ਸਪੋਰਟ ਕਰਦੇ ਹੋ, ਬੜਾ ਚੰਗਾ ਲੱਗਦਾ ਹੈ। ਤੁਸੀਂ ਮੈਨੂੰ ਮੋਟੀਵੇਟ ਕਰਦੇ ਹੋ ਕਿ ਹੋਰ ਆਪਾਂ ਨਵੀਂ ਨਵੀਂ ਵੀਡੀਓ ਲੈ ਕੇ ਆਈਏ, ਨਵੇਂ ਘੋੜਿਆਂ ਨੂੰ ਫਿਲਮਾਈਏ, ਤੇ ਮੈਂ ਧੰਨਵਾਦ ਕਰਦਾ ਬਾਈ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। Thank you ਨਿੱਕ ਜੀ।
Thank you ਜੀ, thank you.
Okay sir.